ਕੌਮੀ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਉਲੀਕੇ ਪ੍ਰੋਗਰਾਮ ਤਹਿਤ ਜਲੰਧਰ ਵਿੱਚ ਵੀ ਲੋਕ ਅਦਾਲਤ ਲਗਾਈ ਗਈ। ਇਸ ਲੋਕ ਅਦਾਲਤ ਵਿੱਚ ਰਾਜ਼ੀਨਾਮਾ ਯੋਗ ਫੌਜਦਾਰੀ, ਚੈੱਕ ਬਾਊਂਸ, ਬੈਂਕ ਰਿਕਵਰੀ, ਵਿਆਹ ਸੰਬੰਧੀ ਝਗੜੇ, ਟ੍ਰੈਫਿਕ ਚਲਾਨ, ਮੋਟਰ ਦੁਰਘਟਨਾ ਕਲੇਮ, ਕਿਰਤ ਸੰਬੰਧੀ ਝਗੜੇ, ਲੈਂਡ ਐਕੁਜੀਸ਼ਨ, ਬਿਜਲੀ ਅਤੇ ਪਾਣੀ ਦੇ ਬਿੱਲਾਂ ਸੰਬੰਧੀ, ਮਾਲ ਵਿਭਾਗ ਨਾਲ ਸੰਬੰਧਿਤ ਅਤੇ ਹਰ ਤਰ੍ਹਾਂ ਦੇ ਦੀਵਾਨੀ ਕੇਸ ਨਿਪਟਾਰੇ ਲਈ ਰੱਖੇ ਗਏ। ਇਸ ਕੌਮੀ ਲੋਕ ਅਦਾਲਤ ਲਈ ਜਲੰਧਰ, ਨਕੋਦਰ ਅਤੇ ਫਿਲੌਰ ਦੀਆਂ ਕਚਹਿਰੀਆਂ ਵਿੱਚ 25 ਬੈਂਚਾਂ ਦਾ ਗਠਨ ਕੀਤਾ ਗਿਆ। ਇਸ ਦੌਰਾਨ ਕੁੱਲ 78,713 ਕੇਸ ਨਿਪਟਾਰੇ ਲਈ ਰੱਖੇ ਗਏ, ਜਿਨ੍ਹਾਂ ਵਿੱਚੋਂ 77,728 ਕੇਸਾਂ ਦਾ ਨਿਪਟਾਰਾ ਕਰ ਦਿੱਤਾ ਗਿਆ।
ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੋਕ ਅਦਾਲਤ ਲਗਾਈ ਗਈ ਹੈ। ਕੁੱਲ 25 ਬੈਂਚ ਬਣਾਏ ਗਏ ਹੈ। 21 ਬੈਂਚ ਜਲੰਧਰ ਕੋਰਟਸ ਦੇ ਵਿੱਚ ਲਗਾਏ ਗਏ ਹੈ, 2 ਬੈਂਚ ਨਕੋਦਰ ਤੇ 2 ਬੈਂਚ ਫਿਲੌਰ। ਅੱਜ ਮੁੱਖ ਤੌਰ ਤੇ ਜਿਨ੍ਹਾਂ ਦੇ ਟ੍ਰੈਫਿਕ ਚਲਾਨ ਨਹੀਂ ਸੀ ਭੁਗਤੇ, ਉਹ ਟ੍ਰੈਫਿਕ ਚਲਾਨ ਲਗਾਏ ਗਏ ਨੇ। 138 ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸਿਸ ਜਾਂ ਉਹ ਫੌਜਦਾਰੀ ਕੇਸ ਜਿਨ੍ਹਾਂ 'ਚ ਸਮਝੌਤਾ ਹੋ ਸਕਦਾ ਹੈ, ਉਹ ਕੇਸ ਅੱਜ ਟੇਕ ਅਪ ਹੋਣਗੇ। ਇਸ ਤੋਂ ਇਲਾਵਾ ਪ੍ਰੀ ਲਿਟੀਗੇਟਿਵ ਕੇਸਿਸ ਫਾਈਨੈਂਸ ਕੰਪਨੀਆਂ ਦੇ ਹੈ, ਜਿਹੜੇ ਕਿ ਹਾਲੇ ਕੇਸ ਉਹਨਾਂ ਨੇ ਪਾਏ ਨਹੀਂ, ਪਰ ਲੋਕ ਆਪਣੇ ਲੋਨ ਉਹਨਾਂ ਦੇ ਨਾਲ ਉਤਾਰ ਸਕਦੇ ਨੇ ਗੱਲਬਾਤ ਕਰਕੇ, ਔਰ ਉਹ ਕਾਫੀ ਘੱਟ ਅਮਾਉਂਟ ਦੇ ਵਿੱਚ ਲੋਨ ਅਮਾਉਂਟ ਸੈਟਲ ਕਰਨ ਨੂੰ ਤਿਆਰ ਨੇ।
ਸਾਲ ਵਿੱਚ ਚਾਰ ਲੋਕ ਅਦਾਲਤਾਂ ਲੱਗਦੀਆਂ ਔਰ ਇੱਕ ਮੈਗਾ ਲੋਕ ਅਦਾਲਤ 9 ਤਰੀਕ ਨੂੰ ਲੱਗਦੀ ਆ ਸਤੰਬਰ ਦੇ ਵਿੱਚ, ਤੇ ਇਹਦੇ ਵਿੱਚ ਲੋਕਾਂ ਦੇ ਬਹੁਤ ਸਾਰੇ ਕੇਸ ਜਿਹੜੇ ਆ ਉਹ ਨਿਪਟਾਏ ਜਾਂਦੇ ਆ ਔਰ ਉਹ ਕੇਸ ਜਿਹੜੇ ਆ ਕਈ ਸਾਲ ਸਾਲਾਂ ਤੱਕ ਚੱਲਦੇ ਰਹਿੰਦੇ ਆ। ਲੋਕ ਅਦਾਲਤ ਵਿੱਚ ਜਲਦੀ ਤੋਂ ਜਲਦੀ ਨਿਪਟਾਏ ਜਾ ਸਕਦੇ ਆ। ਲੋਕ ਅਦਾਲਤ ਇੱਕ ਅਜਿਹਾ ਮਾਧਿਅਮ ਆ ਜਿਹਦੇ ਨਾਲ ਨਾ ਤਾਂ ਜਿਹੜਾ ਕੇਸ ਨਿਪਟਾਇਆ ਜਾਂਦਾ ਉਹਦੀ ਕੋਈ ਅਪੀਲ ਆ ਤੇ ਨਾ ਹੀ ਇਹਦੇ 'ਤੇ ਕੋਈ ਹੋਰ ਬਹੁਤਾ ਐਕਸਟਰਾ ਪੈਸਾ ਖਰਚਿਆ ਜਾਂਦਾ। ਇਸ ਲਈ ਇਹ ਬਹੁਤ ਹੀ ਫਾਇਦੇਮੰਦ ਹੈ ਔਰ ਜਿਹੜੇ ਕੇਸ ਸਾਰੇ ਲੋਕਾਂ ਨੂੰ ਮੇਰੀ ਬੇਨਤੀ ਆ ਵੀ ਲੋਕ ਅਦਾਲਤ ਵਿੱਚ ਜਿੰਨੇ ਕੇਸ ਜ਼ਿਆਦਾ ਤੋਂ ਜ਼ਿਆਦਾ ਲਿਆਉਣ, ਕਿਉਂਕਿ ਅਦਾਲਤਾਂ 'ਤੇ ਬਹੁਤ ਬੋਝ ਜ਼ਿਆਦਾ ਆ ਔਰ ਇਹਦੇ ਨਾਲ ਬਹੁਤ ਸਾਰਾ ਬੋਝ ਘੱਟ ਸਕਦਾ।